ਪੰਜਾਬ ਦੇ ਵਿੱਚ ਜਿੱਥੇ ਕਿ ਪੂਰਾ ਪੰਜਾਬ ਜਿਹੜਾ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਹੈ ਔਰ ਪਾਣੀ ਦਾ ਜਿਹੜਾ ਜਲ ਸਤਰ ਆ ਉਹ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ ਹੈ। ਤੇ ਇਸ ਵੇਲੇ ਅਸੀਂ ਖੜੇ ਆ ਜਲੰਧਰ ਲੁਧਿਆਣਾ ਹਾਈਵੇ ਦੇ ਕੋਲ ਦਰਬਾਰ ਖਵਾਜਾ ਸਾਹਿਬ, ਉਸ ਜਗ੍ਹਾ ਦੇ ਉੱਤੇ ਖੜੇ ਆ ਜਿਹਨੂੰ ਚਹੇੜੂ ਪੁਲ ਵੀ ਕਿਹਾ ਜਾਂਦਾ ਹੈ। ਔਰ ਇਹਦੇ ਥੱਲੇ ਜਿਹੜੀ ਦਰਗਾਹ ਹੈ, ਉਹ ਦਰਗਾਹ ਦੇ ਉੱਤੇ ਬਾਬਾ ਜੀ ਸਾਡੇ ਨਾਲ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਵੀ ਕਦੋਂ ਪਾਣੀ ਆਇਆ ਸੀ ਤੇ ਕਿੰਨਾ ਪਾਣੀ ਭਰ ਗਿਆ ਆ। DainikSavera ਟੀਵੀ ਤੇ ਸਵਾਗਤ ਹੈ ਜੀ।
ਪਰਸੋਂ 8 ਵਜੇ ਤੋਂ ਲੈ ਕੇ ਹੁਣ ਤੱਕ 20 ਫੁੱਟ ਪਾਣੀ ਚੜ ਗਿਆ।
20 ਫੁੱਟ ਪਾਣੀ ਆ ਗਿਆ ਜੀ।
ਹਾਂਜੀ।
ਤੇ ਇਹ ਜਿਹੜਾ ਪਾਣੀ ਆ ਮੰਨ ਲਓ ਪਰਸੋਂ ਦਾ ਆ ਰਿਹਾ, ਇਹ ਪਾਣੀ ਹੁਣ ਮੰਨ ਲਓ ਵਧਣਾ ਜਿਹੜਾ ਵੱਧਦਾ ਹੀ ਜਾ ਰਿਹਾ ਜਾਂ ਹਾਲੇ ਰੁਕ ਗਿਆ?
ਨਹੀਂ ਨਹੀਂ, ਹੁਣ ਰੁਕਿਆ ਸਵੇਰ ਦਾ।
ਅੱਛਾ ਜੀ।
ਹਾਂਜੀ ਹਾਂ, ਸਵੇਰ ਦਾ ਉੱਥੇ ਦਾ ਉੱਥੇ ਟਿਕਿਆ।
ਤੇ ਸਵੇਰ ਦਾ ਪਾਣੀ ਜਿਹੜਾ ਵੀ ਉੱਥੇ ਟਿਕਿਆ ਤੇ ਨਾ ਘਟ ਰਿਹਾ ਤੇ ਨਾ ਵਧਿਆ।
ਨਾ ਵੱਧ ਰਿਹਾ।
ਤੇ ਪਿੱਛੋਂ ਪਾਣੀ ਦਾ ਫਲੋ ਕਿੱਦਾਂ, ਹਲੇ ਤੇਜ਼ ਹੈ?
ਪੂਰਾ ਪੂਰਾ ਉੱਦਾਂ ਤੇਜ਼ ਜਿੱਦਾਂ ਚੱਲ ਰਿਹਾ ਉੱਦਾਂ ਹੀ ਚੱਲ ਰਿਹਾ ਤੇਜ਼। ਹਾਂਜੀ।
ਤੇ ਫਿਰ ਤੁਸੀਂ ਤੁਹਾਡੇ ਮੈਂ ਦੇਖਿਆ ਘਰ ਔਰ ਜਿੱਥੇ ਤੁਹਾਡਾ ਸੀਗਾ ਸਾਰਾ ਹੀ ਉਹ ਪਾਣੀ ਦੇ।
ਉਹ ਸਭ ਡੁੱਬਿਆ, ਦਰਬਾਰ ਵੀ ਡੁੱਬਾ ਸਾਰੇ, ਆਹ ਦੇਖ ਲਓ ਸਾਹਮਣੇ।
ਜੀ ਜੀ ਜੀ, ਨਜ਼ਰ ਆ ਰਿਹਾ।
ਹਾਂਜੀ ਹਾਂਜੀ,
ਤੇ ਫਿਰ ਹੁਣ ਆਪਣਾ ਰਹਿਣ ਦਾ ਸਾਰਾ ਜਿਹੜਾ ਪ੍ਰਬੰਧ
ਇੱਥੇ ਉੱਪਰ ਉੱਪਰ ਹੀ, ਇੱਥੇ ਥੱਲੇ ਨਹੀਂ ਜਾ ਸਕਦੇ, ਥੱਲੇ ਥੱਲੇ ਕਿਸੇ ਨੂੰ ਵੀ ਨਹੀਂ ਜਾਣ ਦੇਈਦਾ। ਜੋ ਸਾਰਾ ਇੱਥੇ ਉੱਪਰ ਹੀ ਬੈਠੇ ਨੇ, ਇੱਥੇ ਬਾਹਰ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਇਹ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦਰਬਾਰ ਦੇ ਸੇਵਾਦਾਰ ਨੇ ਉਹਨਾਂ ਨੇ ਵੀ ਆਪਣਾ ਜਿਹੜਾ ਸਮਾਨ ਹੈ ਉਹ ਕੱਢ ਕੇ ਇੱਥੇ ਬਾਹਰ ਰੱਖਿਆ ਹੋਇਆ ਹੈ ਤੇ ਜਿਹੜਾ ਦਰਬਾਰ ਹੈ ਉਹ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਜਿਹੜੇ ਉਹਨਾਂ ਦੇ ਰਹਿਣ ਨੂੰ ਆਪਣੇ ਕਮਰੇ ਬਣਾਏ ਹੋਏ ਨੇ ਉਹ ਵੀ ਪੂਰੇ ਪਾਣੀ ਦੇ ਵਿੱਚ ਡੁੱਬੇ ਦਿਖਾਈ ਦੇ ਰਹੇ ਨੇ। ਤੇ ਪਾਣੀ ਜਿਹੜਾ ਕਿ ਪਿੱਛੋਂ ਛੱਡਿਆ ਜਾ ਰਿਹਾ, ਜਿਹੜਾ ਭਾਖੜੇ ਦੇ ਜਿਹੜੇ ਗੇਟ ਖੋਲੇ ਗਏ ਨੇ, ਇਹਨਾਂ ਫਲੱਡ ਗੇਟਾਂ ਦੇ ਕਾਰਨ ਹੀ ਜਿਹੜੀ ਇਹ ਬੇਈ ਆ, ਇਹ ਬੇਈ ਦੇ ਵਿੱਚ ਪਾਣੀ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਔਰ ਇਸ ਵੱਧਦੇ ਪਾਣੀ ਦੇ ਲੈ ਕੇ ਜਿੱਥੇ ਕਿ ਪ੍ਰਸ਼ਾਸਨ ਵੀ ਪੱਬਾਂ ਭਾਰ ਆ ਤੇ ਲੋਕਾਂ ਨੂੰ ਵੀ ਇਹ ਸੁਚੇਤ ਕੀਤਾ ਜਾ ਰਿਹਾ ਕਿ ਜਿਹੜੇ ਬੇਈ ਦੇ ਕਿਨਾਰਿਆਂ ਦੇ ਉੱਤੇ ਨੇ ਤੇ ਉਹ ਸੁਰੱਖਿਅਤ ਥਾਵਾਂ ਵੱਲ ਕੂਚ ਕਰਨ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਬਾਬਾ ਖਵਾਜੇ ਜੀ।
ਅੱਛਾ, ਇੱਥੇ ਚਹੇੜੂ ਦੇ ਕੋਲ ਪੈਂਦੀ ਹੈ ਨਾ?
ਹਾਂਜੀ।
ਕੀ ਲੱਗਿਆ ਜਿਹੜਾ ਪਾਣੀ ਪੂਰਾ ਇੰਨਾ ਕੁ ਸਾਰਾ ਕੁਝ ਇੱਦਾਂ ਹੋ ਗਿਆ ਵਾ ਜੀ?
ਇਹ ਪਾਣੀ ਭਾਈ ਥੋੜਾ ਜਿਹਾ ਘਟਿਆ ਸੀ, ਫੇਰ ਪਾਣੀ ਚੜ ਗਿਆ ਮੀਂਹ ਕਰਕੇ।
ਅੱਛਾ।
ਤੇ 7 ਫੁੱਟ ਪਾਣੀ ਚੜਿਆ ਪਿਆ ਪੂਰਾ।
ਅੱਛਾ।
ਸਾਡਾ ਜਿਹੜਾ ਸਮਾਨ ਆ ਉਹ ਵਿੱਚੇ ਡੁੱਬਾ ਪਿਆ, ਕੋਈ ਰੁੜ ਗਿਆ, ਕੋਈ ਡੁੱਬਾ ਪਿਆ।
ਨੁਕਸਾਨ ਕਿੰਨਾ ਹੋ ਗਿਆ ਜੀ ਸਾਡਾ?
ਨੁਕਸਾਨ ਬਹੁਤ ਹੋ ਗਿਆ।
ਕੀ ਕੀ ਨੁਕਸਾਨ ਹੋਇਆ ਜੀ?
ਪੱਖੇ, ਕੂਲਰ, ਜੋ ਸਮਾਨ ਸੀ, ਬੈੱਡ ਬੁੱਡ ਸਭ ਲੁੱਟ ਗਏ। ਭਾਂਡੇ ਟੀਂਡੇ ਜੋ ਹੈਗਾ ਸੀ, ਉਹ ਸਾਰਾ ਕੁਝ ਲੁੱਟ ਗਿਆ ਜੀ।
ਕੋਈ ਤੁਹਾਡੇ ਕੋਲ ਸਰਕਾਰੀ ਅਫਸਰ ਜਾਂ ਕੋਈ ਆਇਆ ਜੀ?
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਜੀ?
ਨਹੀਂ ਜੀ।
ਹੁਣ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਆ ਜੀ?
ਅਪੀਲ ਇਹ ਹੈ ਜੀ, ਥੋੜਾ ਸਾਡਾ ਜੋ ਲੁੱਟਿਆ ਹੁੰਦਾ ਉਹ ਕਰਨਾ ਪਵੇ। ਅਸੀਂ ਇਹ ਬੇਨਤੀ ਕਰਦੇ ਹਾਂ ਜੀ।
ਅੱਛਾ।
ਇਸ ਵੇਲੇ ਅਸੀਂ ਮੌਜੂਦ ਹਾਂ ਜਲੰਧਰ ਲੁਧਿਆਣਾ ਨੈਸ਼ਨਲ ਹਾਈਵੇ ਤੇ ਚਹੇੜੂ ਦੀ ਜਿਹੜੀ ਬੈਈ ਹੈ, ਉਹਦਾ ਜਿਹੜਾ ਪਾਣੀ ਹੈ ਉਹ ਜਿਹੜਾ ਕਿ ਪਰਸੋਂ ਦੇ ਰੋਜ਼ ਤੋਂ ਪਾਣੀ ਜਿਹੜਾ ਉਫਾਨ ਤੇ ਹੈ ਤੇ ਬੈਈ ਦੇ ਨਾਲ ਲੱਗਦੇ ਜਿਹੜੇ ਡੇਰਿਆਂ ਦੇ ਲੋਕ ਨੇ, ਉਹ ਆਪਣੇ ਆਪ ਨੂੰ ਸੁਰੱਖਿਅਤ ਜਗ੍ਹਾ ਤੇ ਔਰ ਆਪਣਾ ਜਿਹੜਾ ਪਸ਼ੂ ਆ ਉਹ ਵੀ ਲਿਆ ਕੇ ਸੇਫ ਜਗ੍ਹਾ ਤੇ ਉਹਨਾਂ ਨੇ ਬੰਨਿਆ ਹੋਇਆ। ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਤੇ ਭਾਜੀ, ਕਦੋਂ ਦਾ ਪਾਣੀ ਆਇਆ ਹੋਇਆ ਤੇ ਤੁਸੀਂ ਇੱਥੇ ਕਦੋਂ ਦੇ ਆਏ ਹੋ ਜੀ?
ਇਹ ਭਾਜੀ, ਪਰਸੋਂ ਤੋਂ ਪਾਣੀ ਚੜ੍ਹਨ ਲੱਗਾ ਆ ਤੇ ਇੱਥੇ ਪਰਸੋਂ ਹੀ ਅਸੀਂ ਆ ਗਏ ਸੀਗੇ।
ਜੀ।
ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਧੀ ਜਾਂਦਾ ਰੋਜ਼ ਰੋਜ਼।
ਜੀ।
ਤੇ ਹੁਣ ਵੀ ਪਾਣੀ ਦੇਖ ਕੇ ਆਏ ਹਾਂ, ਪਾਣੀ ਦਾ ਵਹਾਅ ਬਹੁਤ ਵਧਿਆ ਆ।
ਤੇ ਇਹ ਜਿਹੜਾ ਪਾਣੀ ਹੈ, ਮੰਨ ਲਓ ਪਰਸੋਂ ਤੋਂ ਲੈ ਕੇ ਅੱਜ ਤੱਕ ਪਾਣੀ ਵੱਧਦਾ ਜਾ ਰਿਹਾ ਜਾਂ ਇੱਕ ਜਗ੍ਹਾ ਟਿਕਿਆ ਹੋਇਆ, ਕਿੱਦਾਂ?
ਨਹੀਂ, ਰਾਤੀ ਪਾਣੀ ਇਹੋ ਰਾਤੀ 10 ਵਜੇ ਮਾੜਾ ਜਿਹਾ ਪਾਣੀ ਖਲੋਇਆ ਸੀ। ਉਸ ਤੋਂ ਬਾਅਦ ਪਾਣੀ ਫਿਰ ਸਵੇਰੇ 4 ਵਜੇ ਫਿਰ ਵਧਣਾ ਸ਼ੁਰੂ ਹੋ ਗਿਆ।
ਜੀ।
ਅੱਜ ਦਾ ਕਾਫੀ ਪਾਣੀ ਜ਼ਿਆਦਾ ਵੱਧ ਚੁੱਕਾ, ਘੱਟ ਤੋਂ ਘੱਟ 4 ਫੁੱਟ ਪਾਣੀ ਉਹਦੇ ਨਾਲੋਂ ਵੱਧ ਗਿਆ ਕੱਲ੍ਹ ਨਾਲੋਂ।
ਤੇ ਤੁਹਾਡੇ ਜਿਹੜੇ ਡੇਰੇ ਆ, ਉੱਥੇ ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ?
ਉੱਥੇ ਵੀ ਕਈ ਥਾਂ ਤੇ ਤਾਂ 10-10 ਫੁੱਟ ਪਾਣੀ ਆ, ਕਈਆਂ ਤੇ 4-5, 5 ਫੁੱਟ ਤਾਂ ਹੈਗਾ ਹੀ ਆ ਜੀ, ਜਿੱਥੇ ਉੱਚੀ ਜਗ੍ਹਾ ਵੀ ਆ। ਤੇ ਕਈਆਂ ਥਾਂ 15 ਫੁੱਟ ਵੀ ਪਾਣੀ ਹੈਗਾ ਜੀ।
ਜੀ, ਜੀ। ਜੀ, ਇਹ ਸਨ ਸਾਡੇ ਨਾਲ ਜਿਹੜੇ ਕਿਸਾਨ ਪਰਿਵਾਰ, ਜਿਨ੍ਹਾਂ ਦੇ ਪਸ਼ੂ ਆਪਣੇ ਜੀਟੀ ਰੋਡ ਹਾਈਵੇ ਤੇ ਇੱਕ ਸ਼ੈੱਡ ਬਣਾਈ ਗਈ ਹੈ ਪਿੰਡ ਵੱਲੋਂ ਔਰ ਸ਼ੈੱਡ ਦੇ ਨੀਚੇ ਪਸ਼ੂ ਬੰਨੇ ਹੋਏ ਨੇ। ਤੇ ਇਹ ਉੱਥੇ ਜਿਹੜੇ ਡੇਰੇ ਆ, ਕਿੰਨੇ ਪਰਿਵਾਰਾਂ ਦੇ ਜਿਹੜੇ ਪਸ਼ੂ ਆ ਜਿਹੜੇ ਉੱਥੋਂ ਇੱਧਰ ਲਿਆਂਦੇ ਆ ਜੀ?
ਇਹ ਭਾਜੀ 7-8 ਪਰਿਵਾਰਾਂ ਦੇ ਪਸ਼ੂ ਹੈ।
ਜੀ।
ਤੇ ਘੱਟੋ ਘੱਟ 50-60 ਪਸ਼ੂ ਆ।
ਤੇ ਚਾਰੇ ਦੀ ਜਾਂ ਹੋਰ ਚੀਜ਼ ਦੀ ਕੋਈ ਸਮੱਸਿਆ ਤੇ ਨਹੀਂ ਆ ਰਹੀ?
ਚਾਰੇ ਦਾ ਸਮੱਸਿਆ ਜੀ, ਚਾਰਾ ਤਾਂ ਕੋਈ ਹੈ ਨਹੀਂ, ਤੂੜੀ ਵਾਲੀ ਲਿਆਂਦੀ ਥੋੜੀ ਵਾਲੀ, ਉਹ ਵੀ ਦਵਾ ਦਵ ਲਿਆਉਣੀ ਪਈ ਤੇ ਪਾਣੀ ਜ਼ਿਆਦਾ ਵਹਾਅ ਸੀ, ਇਸ ਕਰਕੇ ਲਿਆ ਹੀ ਨਹੀਂ ਹੋਇਆ ਕੁਛ ਵੀ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਤੂੜੀ ਵਗੈਰਾ ਜਿਹੜੀ ਹੈ ਸਾਰੀ ਉਹ ਪਾਣੀ 'ਚ ਹੀ ਡੁੱਬ ਗਈ?
ਹਾਂਜੀ, ਸਾਰੀ ਡੁੱਬ ਗਈ ਜੀ, ਕੁਛ ਨਹੀਂ ਬਚਿਆ ਜੀ।
ਇਹ ਸਨ
ਫਸਲ ਵੀ ਸੁਆਹ ਹੋ ਗਈ ਡੁੱਬ ਕੇ ਜੀ।
ਅੱਛਾ, ਤੇ ਕਿੰਨੇ ਕੁ ਖੇਤਾਂ ਦੀ ਜਿਹੜੀ ਫਸਲ ਹੈ ਜਿਨ੍ਹਾਂ 'ਚ ਪਾਣੀ ਭਰ ਗਿਆ?
ਇਹ ਘੱਟੋ ਘੱਟ ਹੋਣਾ ਹੀ ਆ ਜੀ, ਘੱਟੋ ਘੱਟ 300 ਏਕੜ ਹੋਣੀ ਆ।
ਅੱਛਾ ਜੀ, ਜਿਹੜੀ ਇਹ ਚਹੇੜੂ ਦੀ ਬੈਈ ਦੇ ਨਾਲ ਨਾਲ ਲੱਗਦੀ ਹੈ।
ਹਾਂਜੀ।
ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਦੱਸਿਆ ਹੈ ਕਿ ਵੀ ਜਿਹੜੀ ਕਰੀਬ 300 ਏਕੜ ਦੇ ਜ਼ਮੀਨ ਜਿਹੜੀ ਆ, ਉਹ ਝੋਨੇ ਦੀ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ ਤੇ ਜਿਹੜੇ 10 ਤੋਂ 12 ਡੇਰਿਆਂ ਦੇ ਵਿੱਚ ਜਿਹੜਾ ਪਾਣੀ ਭਰ ਗਿਆ, ਪਸ਼ੂਆਂ ਦੇ ਜਿਹੜੀ ਚਾਰੇ ਲਈ ਤੂੜੀ ਸਟੋਰ ਕੀਤੀ ਹੁੰਦੀ ਹੈ, ਜਮ੍ਹਾਂ ਕੀਤੀ ਹੈ, ਉਹ ਵੀ ਪਾਣੀ ਦੇ ਵਿੱਚ ਡੁੱਬ ਗਈ ਹੈ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਕਿ 29 ਪਿੰਡਾਂ 'ਚ ਪਾਣੀ ਆਇਆ ਹੈ ਤੇ ਕੁਝ ਪਿੰਡਾਂ 'ਚ ਪਾਣੀ ਘੱਟ ਆਇਆ ਹੈ ਤੇ ਕੁਝ ਜ਼ਿਆਦਾ ਆਇਆ ਹੈ। ਅਸੀਂ ਰਾਵਲਪਿੰਡੀ ਰੋਡ ਤੇ ਹੈਗੇ ਆ ਤੇ ਇਹਦੇ ਵਿੱਚ ਵੀ ਦੋ ਤਿੰਨ ਪਿੰਡ ਨਾਲ ਦੇ ਲੱਗਦੇ 'ਚ ਪਾਣੀ ਆਇਆ ਹੈ। ਆਪਣੇ ਸਾਰੇ ਆਪਰੇਸ਼ਨਸ ਬਿਲਕੁਲ ਅੱਗੇ ਹੋ ਕੇ ਚੱਲ ਰਹੇ ਨੇ। ਜਿਹੜੇ ਵੀ ਨੀਡ ਹੈਗੀ ਹੈ, ਜਿਨ੍ਹਾਂ ਨੂੰ ਜੋ ਵੀ ਚੀਜ਼ ਸਮਾਨ ਦੀ, ਉਹ ਸਮਾਨ ਪ੍ਰਸ਼ਾਸਨ ਵੱਲੋਂ ਅੱਗੇ ਵੱਧ ਕੇ ਪ੍ਰਬੰਧ ਕੀਤੇ ਜਾ ਰਹੇ ਨੇ। ਆਪਣੀ ਦੋ ਟੀਮਾਂ ਹੈਗੀਆਂ, ਉਹ ਫੀਲਡ 'ਚ ਜਾ ਕੇ, ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਵੈਕੂਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਢਿੱਲੇ ਨਾ ਪਿਓ, ਕੋਸ਼ਿਸ਼ ਕਰੋ ਕਿ ਹਾਈ ਗਰਾਊਂਡ ਤੇ ਇਵੈਕੂਏਟ ਹੋ ਜਾਓ। ਬਾਕੀ ਸਮਾਨ ਥੋੜਾ ਬਾਅਦ 'ਚ ਹੀ ਹੈ, ਪਹਿਲਾਂ ਇਨਸਾਨ ਦੀ ਜ਼ਿੰਦਗੀ ਦੀ ਇੰਪੋਰਟੈਂਸ ਹੁੰਦੀ ਹੈ ਤੇ ਤੁਸੀਂ ਆਪਣੀ ਜਾਨ ਪਹਿਲਾਂ ਬਚਾਓ ਉਹਦੇ ਲਈ ਪ੍ਰਸ਼ਾਸਨ ਵੱਲੋਂ ਟੀਮਸ ਮੌਕੇ ਤੇ ਤੈਨਾਤ ਨੇ ਤੇ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਸਮਝਾਇਆ ਜਾਵੇ।
ਜੀ।
ਅਸੀਂ ਕਿਸੇ ਨੂੰ ਫੋਰਸ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਸਮਝਾ ਸਕਦੇ ਹਾਂ ਕਿ ਤੁਸੀਂ ਆਪਣੀ ਸੁਰੱਖਿਆ ਦੇ ਦੇਖਦੇ ਹੋਏ ਹਾਈ ਗਰਾਊਂਡ ਨੂੰ ਸ਼ਿਫਟ ਕਰੋ। ਜਿਹੜੇ ਡੰਗਰਾਂ ਦਾ ਹੈ, ਉਹਦਾ ਨੁਕਸਾਨ ਹੋਣਾ ਹੈ, ਉਹ ਬਾਅਦ ਚ ਅਸੈਸ ਕਰ ਦਿੱਤਾ ਜਾਵੇਗਾ।
ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, ਫਗਵਾੜਾ। ਪੰਜਾਬ ਦੇ ਵਿੱਚ ਜਿੱਥੇ ਕਿ ਪੂਰਾ ਪੰਜਾਬ ਜਿਹੜਾ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਹੈ ਔਰ ਪਾਣੀ ਦਾ ਜਿਹੜਾ ਜਲ ਸਤਰ ਆ ਉਹ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ ਹੈ। ਤੇ ਇਸ ਵੇਲੇ ਅਸੀਂ ਖੜੇ ਹਾਂ ਜਲੰਧਰ ਲੁਧਿਆਣਾ ਹਾਈਵੇ ਦੇ ਕੋਲ ਦਰਬਾਰ ਖਵਾਜਾ ਸਾਹਿਬ, ਉਸ ਜਗ੍ਹਾ ਦੇ ਉੱਤੇ ਖੜੇ ਹਾਂ ਜਿਹਨੂੰ ਚਹੇੜੂ ਪੁਲ ਵੀ ਕਿਹਾ ਜਾਂਦਾ ਹੈ। ਔਰ ਇਹਦੇ ਥੱਲੇ ਜਿਹੜੀ ਦਰਗਾਹ ਹੈ, ਉਹ ਦਰਗਾਹ ਦੇ ਉੱਤੇ ਬਾਬਾ ਜੀ ਸਾਡੇ ਨਾਲ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਵੀ ਕਦੋਂ ਪਾਣੀ ਆਇਆ ਸੀ ਤੇ ਕਿੰਨਾ ਪਾਣੀ ਭਰ ਗਿਆ ਆ। DainikSavera ਟੀਵੀ ਤੇ ਸਵਾਗਤ ਹੈ ਜੀ।
ਪਰਸੋਂ 8 ਵਜੇ ਤੋਂ ਲੈ ਕੇ ਹੁਣ ਤੱਕ 20 ਫੁੱਟ ਪਾਣੀ ਚੜ ਗਿਆ।
20 ਫੁੱਟ ਪਾਣੀ ਆ ਗਿਆ ਜੀ।
ਹਾਂਜੀ।
ਤੇ ਇਹ ਜਿਹੜਾ ਪਾਣੀ ਆ ਮੰਨ ਲਓ ਪਰਸੋਂ ਦਾ ਆ ਰਿਹਾ, ਇਹ ਪਾਣੀ ਹੁਣ ਮੰਨ ਲਓ ਵਧਣਾ ਜਿਹੜਾ ਵੱਧਦਾ ਹੀ ਜਾ ਰਿਹਾ ਜਾਂ ਹਲੇ ਰੁਕ ਗਿਆ?
ਨਹੀਂ ਨਹੀਂ, ਹੁਣ ਰੁਕਿਆ ਸਵੇਰ ਦਾ।
ਅੱਛਾ ਜੀ।
ਹਾਂਜੀ ਹਾਂ, ਸਵੇਰ ਦਾ ਉੱਥੇ ਦਾ ਉੱਥੇ ਟਿਕਿਆ।
ਤੇ ਸਵੇਰ ਦਾ ਪਾਣੀ ਜਿਹੜਾ ਵੀ ਉੱਥੇ ਟਿਕਿਆ ਤੇ ਨਾ ਘਟ ਰਿਹਾ ਤੇ ਨਾ ਵਧਿਆ।
ਟਿਕਿਆ ਨਾ ਵਧ ਰਿਹਾ।
ਤੇ ਪਿੱਛੋਂ ਪਾਣੀ ਦਾ ਫਲੋ ਕਿੱਦਾਂ, ਹਲੇ ਤੇਜ਼ ਹੈ?
ਪੂਰਾ ਪੂਰਾ ਉੱਦਾਂ ਤੇਜ਼ ਜਿੱਦਾਂ ਚੱਲ ਰਿਹਾ ਉੱਦਾਂ ਹੀ ਚੱਲ ਰਿਹਾ ਤੇਜ਼, ਹਾਂਜੀ।
ਤੇ ਫਿਰ ਤੁਸੀਂ ਤੁਹਾਡੇ ਮੈਂ ਦੇਖਿਆ ਘਰ ਔਰ ਜਿੱਥੇ ਤੁਹਾਡਾ ਸੀਗਾ ਸਾਰਾ ਹੀ ਉਹ ਪਾਣੀ ਦੇ।
ਉਹ ਸਭ ਡੁੱਬਿਆ, ਦਰਬਾਰ ਵੀ ਡੁੱਬਾ ਸਾਰੇ, ਆਹ ਦੇਖ ਲਓ ਸਾਹਮਣੇ।
ਜੀ ਜੀ ਜੀ, ਨਜ਼ਰ ਆ ਰਿਹਾ।
ਹਾਂਜੀ ਹਾਂਜੀ,
ਤੇ ਫਿਰ ਹੁਣ ਆਪਣਾ ਰਹਿਣ ਦਾ ਸਾਰਾ ਜਿਹੜਾ ਪ੍ਰਬੰਧ
ਇੱਥੇ ਉੱਪਰ ਉੱਪਰ ਹੀ, ਇੱਥੇ ਥੱਲੇ ਨਹੀਂ ਜਾ ਸਕਦੇ। ਥੱਲੇ ਥੱਲੇ ਕਿਸੇ ਨੂੰ ਵੀ ਨਹੀਂ ਜਾਣ ਦਿੰਦਾ। ਜੋ ਜੋ ਸਾਰਾ ਇੱਥੇ ਉੱਪਰ ਹੀ ਬੈਠੇ ਨੇ, ਇੱਥੇ ਬਾਹਰ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਇਹ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦਰਬਾਰ ਦੇ ਸੇਵਾਦਾਰ ਨੇ ਉਹਨਾਂ ਨੇ ਵੀ ਆਪਣਾ ਜਿਹੜਾ ਸਮਾਨ ਹੈ ਉਹ ਕੱਢ ਕੇ ਇੱਥੇ ਬਾਹਰ ਰੱਖਿਆ ਹੋਇਆ ਹੈ ਤੇ ਜਿਹੜਾ ਦਰਬਾਰ ਹੈ ਉਹ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਜਿਹੜੇ ਉਹਨਾਂ ਦੇ ਰਹਿਣ ਨੂੰ ਆਪਣੇ ਕਮਰੇ ਬਣਾਏ ਹੋਏ ਨੇ ਉਹ ਵੀ ਪੂਰੇ ਪਾਣੀ ਦੇ ਵਿੱਚ ਡੁੱਬੇ ਦਿਖਾਈ ਦੇ ਰਹੇ ਨੇ। ਤੇ ਪਾਣੀ ਜਿਹੜਾ ਕਿ ਪਿੱਛੋਂ ਛੱਡਿਆ ਜਾ ਰਿਹਾ, ਜਿਹੜਾ ਭਾਖੜੇ ਦੇ ਜਿਹੜੇ ਗੇਟ ਖੋਲੇ ਗਏ ਨੇ, ਇਹਨਾਂ ਫਲੱਡ ਗੇਟਾਂ ਦੇ ਕਾਰਨ ਹੀ ਜਿਹੜੀ ਇਹ ਬੈਈ ਆ, ਇਹ ਬੈਈ ਦੇ ਵਿੱਚ ਪਾਣੀ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਔਰ ਇਸ ਵੱਧਦੇ ਪਾਣੀ ਦੇ ਲੈ ਕੇ ਜਿੱਥੇ ਕਿ ਪ੍ਰਸ਼ਾਸਨ ਵੀ ਪੱਬਾਂ ਭਾਰ ਆ ਤੇ ਲੋਕਾਂ ਨੂੰ ਵੀ ਇਹ ਸੁਚੇਤ ਕੀਤਾ ਜਾ ਰਿਹਾ ਕਿ ਜਿਹੜੇ ਬੈਈਂ ਦੇ ਕਿਨਾਰਿਆਂ ਦੇ ਉੱਤੇ ਨੇ ਤੇ ਉਹ ਸੁਰੱਖਿਅਤ ਥਾਵਾਂ ਵੱਲ ਕੂਚ ਕਰਨ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਬਾਬਾ ਖਵਾਜੇ ਜੀ।
ਅੱਛਾ, ਝੇੜੂ ਦੇ ਕੋਲ ਪੈਂਦੀ ਹੈ ਨਾ?
ਹਾਂਜੀ।
ਕੀ ਕੀ ਲੱਗਿਆ ਜਿਹੜਾ ਪਾਣੀ ਪੂਰਾ ਇੰਨਾ ਕੁ ਸਾਰਾ ਕੁਝ ਇਦਾਂ ਹੋ ਗਿਆ ਵਾ ਜੀ?
ਇਹ ਪਾਣੀ ਭਾਈ ਥੋੜਾ ਜਿਹਾ ਘਟਿਆ ਸੀ, ਫੇਰ ਪਾਣੀ ਚੜ ਗਿਆ ਮੀਂਹ ਕਰਕੇ।
ਅੱਛਾ।
ਤੇ 7 ਫੁੱਟ ਪਾਣੀ ਚੜਿਆ ਪਿਆ ਪੂਰਾ।
ਅੱਛਾ।
ਸਾਡਾ ਜਿਹੜਾ ਸਮਾਨ ਆ ਉਹ ਵਿੱਚੇ ਡੁੱਬਾ ਪਿਆ, ਕੋਈ ਰੁੜ ਗਿਆ, ਕੋਈ ਡੁੱਬਾ ਪਿਆ।
ਨੁਕਸਾਨ ਕਿੰਨਾ ਹੋ ਗਿਆ ਜੀ ਸਾਡਾ?
ਨੁਕਸਾਨ ਬਹੁਤ ਹੋ ਗਿਆ।
ਕੀ ਕੀ ਤੋਂ ਨੁਕਸਾਨ ਹੋਇਆ ਜੀ?
ਪੱਖੇ, ਕੂਲਰ, ਜੋ ਸਮਾਨ ਸੀ, ਬੈੱਡ ਬੁੱਡ ਸਭ ਲੁੱਟ ਗਏ। ਭਾਂਡੇ ਟਿੰਡੇ ਜੋ ਹੈਗਾ ਸੀ ਉਹ ਸਾਰਾ ਕੁਝ ਰੁੜ ਗਿਆ ਜੀ।
ਕੋਈ ਤੁਹਾਡੇ ਕੋਲ ਸਰਕਾਰੀ ਅਫਸਰ ਜਾਂ ਕੋਈ ਆਇਆ ਜੀ?
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਜੀ?
ਨਹੀਂ ਜੀ।
ਹੁਣ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਆ ਜੀ?
ਅਪੀਲ ਇਹ ਹੈ ਜੀ, ਥੋੜਾ ਸਾਡਾ ਜੋ ਲੁੜਿਆ ਹੁੰਦਾ ਉਹ ਕਰਨਾ ਪਵੇ। ਅਸੀਂ ਇਹ ਬੇਨਤੀ ਕਰਦੇ ਹਾਂ ਜੀ।
ਅੱਛਾ।
ਇਸ ਵੇਲੇ ਅਸੀਂ ਮੌਜੂਦ ਹਾਂ ਜਲੰਧਰ ਲੁਧਿਆਣਾ ਨੈਸ਼ਨਲ ਹਾਈਵੇ ਤੇ ਚਹੇੜੂ ਦੀ ਜਿਹੜੀ ਬੈਈ ਹੈ, ਉਹਦਾ ਜਿਹੜਾ ਪਾਣੀ ਹੈ ਉਹ ਜਿਹੜਾ ਕਿ ਪਰਸੋਂ ਦੇ ਰੋਜ਼ ਤੋਂ ਪਾਣੀ ਜਿਹੜਾ ਉਫਾਨ ਤੇ ਹੈ ਤੇ ਬੈਈ ਦੇ ਨਾਲ ਲੱਗਦੇ ਜਿਹੜੇ ਡੇਰਿਆਂ ਦੇ ਲੋਕ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਜਗ੍ਹਾ ਤੇ ਔਰ ਆਪਣਾ ਜਿਹੜਾ ਪਸ਼ੂ ਆ ਉਹ ਵੀ ਲਿਆ ਕੇ ਸੇਫ ਜਗ੍ਹਾ ਤੇ ਉਹਨਾਂ ਨੇ ਬੰਨਿਆ ਹੋਇਆ। ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਤੇ ਭਾਜੀ, ਕਦੋਂ ਦਾ ਪਾਣੀ ਆਇਆ ਹੋਇਆ ਤੇ ਤੁਸੀਂ ਇੱਥੇ ਕਦੋਂ ਦੇ ਆਏ ਹੋ ਜੀ?
ਇਹ ਭਾਜੀ ਪਰਸੋਂ ਤੋਂ ਪਾਣੀ ਚੜ੍ਹਨ ਲੱਗਾ ਆ ਤੇ ਇੱਥੇ ਪਰਸੋਂ ਹੀ ਅਸੀਂ ਆ ਗਏ ਸੀਗੇ।
ਜੀ।
ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਧੀ ਜਾਂਦਾ ਰੋਜ਼ ਰੋਜ਼।
ਜੀ।
ਤੇ ਹੁਣ ਵੀ ਪਾਣੀ ਦੇਖ ਕੇ ਆਏ, ਪਾਣੀ ਦਾ ਵਹਾਅ ਬਹੁਤ ਵਧਿਆ ਆ।
ਤੇ ਇਹ ਜਿਹੜਾ ਪਾਣੀ ਹੈ, ਮੰਨ ਲਓ ਪਰਸੋਂ ਤੋਂ ਲੈ ਕੇ ਅੱਜ ਤੱਕ ਪਾਣੀ ਵੱਧਦਾ ਜਾ ਰਿਹਾ ਜਾਂ ਇੱਕ ਜਗ੍ਹਾ ਟਿਕਿਆ ਹੋਇਆ, ਕਿੱਦਾਂ?
ਨਹੀਂ, ਰਾਤੀ ਪਾਣੀ ਇਹੋ ਰਾਤੀ 10 ਵਜੇ ਮਾੜਾ ਜਿਹਾ ਪਾਣੀ ਖਲੋਇਆ ਸੀ, ਉਸ ਤੋਂ ਬਾਅਦ ਪਾਣੀ ਫਿਰ ਸਵੇਰੇ 4 ਵਜੇ ਫਿਰ ਵਧਣਾ ਸ਼ੁਰੂ ਹੋ ਗਿਆ।
ਜੀ।
ਅੱਜ ਇਹਦਾ ਕਾਫੀ ਪਾਣੀ ਜ਼ਿਆਦਾ ਵੱਧ ਚੁੱਕਾ, ਘੱਟ ਤੋਂ ਘੱਟ 4 ਫੁੱਟ ਪਾਣੀ ਉਹਦੇ ਨਾਲੋਂ ਵੱਧ ਗਿਆ ਕੱਲ੍ਹ ਨਾਲੋਂ।
ਤੇ ਤੁਹਾਡੇ ਜਿਹੜੇ ਡੇਰੇ ਆ ਉੱਥੇ ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ?
ਉੱਥੇ ਜੀ ਕਈ ਥਾਂ ਤੇ ਤਾਂ 10-10 ਫੁੱਟ ਪਾਣੀ ਆ, ਕਈਆਂ ਤੇ 4-5-5 ਫੁੱਟ ਤਾਂ ਹੈਗਾ ਹੀ ਆ ਜੀ, ਜਿੱਥੇ ਉੱਚੀ ਜਗ੍ਹਾ ਵੀ ਆ। ਤੇ ਕਈਆਂ ਥਾਂ 15 ਫੁੱਟ ਵੀ ਪਾਣੀ ਹੈਗਾ ਜੀ।
ਜੀ ਜੀ। ਜੀ, ਇਹ ਸਨ ਸਾਡੇ ਨਾਲ ਜਿਹੜੇ ਕਿਸਾਨ ਪਰਿਵਾਰ ਜਿਨ੍ਹਾਂ ਦੇ ਪਸ਼ੂ ਆਪਣੇ ਜੀਟੀ ਰੋਡ ਹਾਈਵੇ ਤੇ ਇੱਕ ਸ਼ੈੱਡ ਬਣਾਈ ਗਈ ਹੈ ਪਿੰਡ ਵੱਲੋਂ ਔਰ ਸ਼ੈੱਡ ਦੇ ਨੀਚੇ ਪਸ਼ੂ ਬੰਨੇ ਹੋਏ ਨੇ। ਤੇ ਇਹ ਉੱਥੇ ਜਿਹੜੇ ਡੇਰੇ ਆ, ਕਿੰਨੇ ਪਰਿਵਾਰਾਂ ਦੇ ਜਿਹੜੇ ਪਸ਼ੂ ਆ ਜਿਹੜੇ ਉੱਥੋਂ ਇੱਧਰ ਲਿਆਂਦੇ ਆ ਜੀ?
ਇਹ ਭਾਜੀ 7-8 ਪਰਿਵਾਰਾਂ ਦੇ ਪਸ਼ੂ ਹੈ ਤੇ ਘੱਟੋ ਘੱਟ 50-60 ਪਸ਼ੂ ਆ।
ਜੀ। ਤੇ ਚਾਰੇ ਦੀ ਜਾਂ ਹੋਰ ਚੀਜ਼ ਦੀ ਕੋਈ ਸਮੱਸਿਆ ਤੇ ਨਹੀਂ ਆ ਰਹੀ?
ਚਾਰੇ ਦਾ ਸਮੱਸਿਆ ਜੀ, ਚਾਰਾ ਤਾਂ ਕੋਈ ਹੈ ਨਹੀਂ, ਤੂੜੀ ਵਾਲੀ ਲਿਆਂਦੀ ਥੋੜੀ ਵਾਲੀ, ਉਹ ਵੀ ਦਵਾ ਦਵ ਲਿਆਉਣੀ ਪਈ ਤੇ ਪਾਣੀ ਜ਼ਿਆਦਾ ਵਹਾਅ ਸੀ, ਇਸ ਕਰਕੇ ਲਿਆ ਹੀ ਨਹੀਂ ਹੋਇਆ ਕੁਛ ਵੀ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਤੂੜੀ ਵਗੈਰਾ ਜਿਹੜੀ ਹੈ ਸਾਰੀ ਉਹ ਪਾਣੀ 'ਚ ਹੀ ਡੁੱਬ ਗਈ?
ਹਾਂਜੀ, ਸਾਰੀ ਡੁੱਬ ਗਈ ਜੀ, ਕੁਛ ਨਹੀਂ ਬਚਿਆ ਜੀ।
ਇਹ ਸਨ
ਫਸਲ ਵੀ ਸੁਆਹ ਹੋ ਗਈ ਡੁੱਬ ਕੇ ਜੀ।
ਅੱਛਾ, ਤੇ ਕਿੰਨੇ ਕੁ ਖੇਤਾਂ ਦੀ ਜਿਹੜੀ ਫਸਲ ਹੈ ਜਿਨ੍ਹਾਂ 'ਚ ਪਾਣੀ ਭਰ ਗਿਆ?
ਇਹ ਘੱਟੋ ਘੱਟ ਹੋਣਾ ਹੀ ਆ ਜੀ, ਘੱਟੋ ਘੱਟ 300 ਏਕੜ ਹੋਣੀ ਆ।
ਅੱਛਾ ਜੀ, ਜਿਹੜੀ ਇਹ ਚਹੇੜੂ ਦੀ ਬੇਈ ਦੇ ਨਾਲ ਨਾਲ ਲੱਗਦੀ ਹੈ।
ਹਾਂਜੀ।
ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਦੱਸਿਆ ਹੈ ਕਿ ਵੀ ਜਿਹੜੀ ਕਰੀਬ 300 ਏਕੜ ਦੇ ਜ਼ਮੀਨ ਜਿਹੜੀ ਆ, ਉਹ ਝੋਨੇ ਦੀ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ ਤੇ ਜਿਹੜੇ 10 ਤੋਂ 12 ਡੇਰਿਆਂ ਦੇ ਵਿੱਚ ਜਿਹੜਾ ਪਾਣੀ ਭਰ ਗਿਆ, ਪਸ਼ੂਆਂ ਦੇ ਜਿਹੜੀ ਚਾਰੇ ਲਈ ਤੂੜੀ ਸਟੋਰ ਕੀਤੀ ਹੁੰਦੀ ਹੈ, ਜਮ੍ਹਾਂ ਕੀਤੀ ਹੈ, ਉਹ ਵੀ ਪਾਣੀ ਦੇ ਵਿੱਚ ਡੁੱਬ ਗਈ ਹੈ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਕਿ 29 ਪਿੰਡਾਂ 'ਚ ਪਾਣੀ ਆਇਆ ਹੈ ਤੇ ਕੁਝ ਪਿੰਡਾਂ 'ਚ ਪਾਣੀ ਘੱਟ ਆਇਆ ਹੈ ਤੇ ਕੁਝ ਜ਼ਿਆਦਾ ਆਇਆ ਹੈ। ਅਸੀਂ ਰਾਵਲਪਿੰਡੀ ਰੋਡ ਤੇ ਹੈਗੇ ਆ ਤੇ ਇਹਦੇ ਵਿੱਚ ਵੀ ਦੋ ਤਿੰਨ ਪਿੰਡ ਨਾਲ ਦੇ ਲੱਗਦੇ 'ਚ ਪਾਣੀ ਆਇਆ ਹੈ। ਆਪਣੇ ਸਾਰੇ ਆਪਰੇਸ਼ਨਸ ਬਿਲਕੁਲ ਅੱਗੇ ਹੋ ਕੇ ਚੱਲ ਰਹੇ ਨੇ। ਜਿਹੜੇ ਵੀ ਨੀਡ ਹੈਗੀ ਹੈ, ਜਿਨ੍ਹਾਂ ਨੂੰ ਜੋ ਵੀ ਚੀਜ਼ ਸਮਾਨ ਦੀ, ਉਹ ਸਮਾਨ ਪ੍ਰਸ਼ਾਸਨ ਵੱਲੋਂ ਅੱਗੇ ਵੱਧ ਕੇ ਪ੍ਰਬੰਧ ਕੀਤੇ ਜਾ ਰਹੇ ਨੇ। ਆਪਣੀ ਦੋ ਟੀਮਾਂ ਹੈਗੀਆਂ, ਉਹ ਫੀਲਡ 'ਚ ਜਾ ਕੇ, ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਵੈਕੂਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਢਿੱਲੇ ਨਾ ਪਿਓ, ਕੋਸ਼ਿਸ਼ ਕਰੋ ਕਿ ਹਾਈ ਗਰਾਊਂਡ ਤੇ ਇਵੈਕੂਏਟ ਹੋ ਜਾਓ। ਬਾਕੀ ਸਮਾਨ ਥੋੜਾ ਬਾਅਦ 'ਚ ਹੀ ਹੈ, ਪਹਿਲਾਂ ਇਨਸਾਨ ਦੀ ਜ਼ਿੰਦਗੀ ਦੀ ਇੰਪੋਰਟੈਂਸ ਹੁੰਦੀ ਹੈ ਤੇ ਤੁਸੀਂ ਆਪਣੀ ਜਾਨ ਪਹਿਲਾਂ ਬਚਾਓ ਉਹਦੇ ਲਈ ਪ੍ਰਸ਼ਾਸਨ ਵੱਲੋਂ ਟੀਮਸ ਮੌਕੇ ਤੇ ਤੈਨਾਤ ਨੇ ਤੇ ਕੋਸ਼ਿਸ਼ ਇਹੀ ਕੀ ਜਾ ਰਹੀ ਹੈ ਕਿ ਲੋਕਾਂ ਨੂੰ ਸਮਝਾਇਆ ਜਾਵੇ।
ਜੀ।
ਅਸੀਂ ਕਿਸੇ ਨੂੰ ਫੋਰਸ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਸਮਝਾ ਸਕਦੇ ਹਾਂ ਕਿ ਤੁਸੀਂ ਆਪਣੀ ਸੁਰੱਖਿਆ ਦੇ ਦੇਖਦੇ ਹੋਏ ਹਾਈ ਗਰਾਊਂਡ ਨੂੰ ਸ਼ਿਫਟ ਕਰੋ। ਜਿਹੜੇ ਡੰਗਰਾਂ ਦਾ ਹੈ, ਉਹਦਾ ਨੁਕਸਾਨ ਹੋਣਾ ਹੈ, ਉਹ ਬਾਅਦ ਚ ਅਸੈਸ ਕਰ ਦਿੱਤਾ ਜਾਵੇਗਾ।
ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, ਫਗਵਾੜਾ।